ਸ਼੍ਰੋਮਣੀ।
ਹਲਕਾ ਖੇਮਕਰਨ ਦੇ ਕੋਨੇ-ਕੋਨੇ ਤੋਂ ਆਏ shiromani akali dal ਦੇ ਬਹਾਦਰ ਸੂਰਮਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। akali dal ਨਾ ਵਿਰਸੇ ਦੀ ਪਾਰਟੀ ਹੈ, ਨਾ ਮੇਰੀ ਪਾਰਟੀ ਹੈ, ਤੁਹਾਡੀ ਪਾਰਟੀ ਹੈ। ਸਾਡੀ ਜਾਇਦਾਦ ਨਹੀਂ ਹੈ, ਜਾਇਦਾਦ ਤੁਹਾਡੀ ਹੈ। akali dal ਤਕੜਾ ਹੈ ਤੇ ਆਪਣੀ ਕੌਮ ਤਕੜੀ ਹੈ, ਪੰਜਾਬ ਤਕੜਾ ਹੈ। ਬਹੁਤ ਤਾਕਤਾਂ akali dal ਨੂੰ ਖਤਮ ਕਰਨ ਵਾਸਤੇ, ਕਮਜ਼ੋਰ ਕਰਨ ਵਾਸਤੇ ਲੱਗੀਆਂ। ਇਹਨਾਂ ਸਾਜ਼ਿਸ਼ਾਂ ਨੂੰ ਸਮਝਣ ਦੀ ਲੋੜ ਹੈ। shiromani akali dal ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਆ, ਉਹ ਜਥੇਬੰਦੀ ਹੈ ਜਿਹਨੂੰ ਆਪਣੇ ਬਜ਼ੁਰਗਾਂ ਨੇ ਉਦੋਂ ਬਣਾਇਆ ਜਦੋਂ ਉਹਨਾਂ ਨੇ ਗੁਰੂ ਘਰਾਂ ਨੂੰ ਮਹੰਤਾਂ ਤੋਂ ਆਜ਼ਾਦ ਕਰਾਇਆ। ਜਦੋਂ ਆਜ਼ਾਦ ਕਰਾਇਆ, ਉਹਨਾਂ ਨੇ ਉਦੋਂ ਸੋਚਿਆ ਕਿ ਆਪਾਂ ਨੂੰ ਇੱਕ ਸਿਆਸੀ ਤਾਕਤ ਚਾਹੀਦੀ ਹੈ, ਇੱਕ ਫੌਜ ਚਾਹੀਦੀ ਹੈ ਜਿਹੜੀ ਕੋਈ ਹਮਲਾ ਅੱਗੇ ਤੋਂ ਹੋਏ ਤਾਂ ਲੜ ਸਕੇ। ਇੱਕ ਮਹੀਨੇ ਬਾਅਦ shiromani akali dal ਬਣਾਇਆ। ਇੱਕ ਸੌ ਤਿੰਨ ਸਾਲ ਲਗਾਤਾਰ ਤੁਹਾਡੀ ਲੜਾਈ, ਦੇਸ਼ ਦੀ ਆਜ਼ਾਦੀ ਦੀ ਲੜਾਈ, ਕਿਸਾਨੀ ਦੀ ਲੜਾਈ, ਗਰੀਬ ਦੀ ਲੜਾਈ, ਪੰਜਾਬ ਦੀ ਲੜਾਈ ਕੱਲੀ ਆਹੀ ਜਥੇਬੰਦੀ ਲੜਦੀ ਰਹੀ ਹੈ। ਮੈਨੂੰ ਕਿਤੇ ਕਿਤੇ ਦੁੱਖ ਹੁੰਦਾ ਜਦੋਂ ਬੈਠਣਾ ਹੈ, ਜਿਹੜਾ ਆਉਂਦਾ ਆਪਣੇ ਆਪ ਨੂੰ ਪੰਥਕ ਜਥੇਬੰਦੀ ਕਹਿ ਦਿੰਦਾ ਤੇ ਨਿਸ਼ਾਨਾ ਕੱਲਾ akali dal, shiromani akali dal. ਕਿਤੇ ਉਹ congress ਦਾ ਨਾਂ ਨਹੀਂ ਲੈਂਦੇ, ਕਿਤੇ ਉਹ ਬੀਜੇਪੀ ਦਾ ਨਾਂ ਲੈਂਦੇ ਜਾਂ ਕਿਸੇ ਹੋਰ ਪਾਰਟੀ ਦਾ ਨਾਂ ਨਹੀਂ ਲੈਂਦੇ, ਕੱਲੇ shiromani akali dal ਦੇ ਖਿਲਾਫ। ਆਪਾਂ ਫਿਰ ਵੀ ਬਾਰ-ਬਾਰ ਉਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਆ।
ਫਿਰ ਆਪਾਂ ਪਛਤਾਉਣੇ ਆ ਜਦੋਂ ਨੁਕਸਾਨ ਹੋ ਜਾਂਦਾ ਹੈ। ਤੁਸੀਂ ਦੇਖੋ, ਇੰਨਾ ਤਾਕਤਾਂ ਦੇ ਕਰਕੇ shiromani akali dal ਕਮਜ਼ੋਰ ਹੋਇਆ ਤੇ ਕੀ ਨੁਕਸਾਨ ਹੋਇਆ? ਅੱਜ ਆਰਐਸਐਸ ਨੇ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਤੇ ਕਬਜ਼ਾ ਕਰ ਲਿਆ, ਤਖਤ ਸ੍ਰੀ ਪਟਨਾ ਸਾਹਿਬ ਦੀ ਮੈਨੇਜਮੈਂਟ ਤੇ ਕਬਜ਼ਾ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਮੈਨੇਜਮੈਂਟ ਤੇ ਕਬਜ਼ਾ ਕਰ ਲਿਆ। ਸ਼੍ਰੋਮਣੀ ਗੁਰਦੁਆਰਾ ਕਮੇਟੀ ਜਿਹੜਾ ਆਪਣੀ ਪਾਰਲੀਮੈਂਟ ਦਾ ਸਭ ਤੋਂ ਵੱਡੀ ਤਾਕਤ ਆ, ਉਹਨੂੰ ਤੋੜ ਕੇ ਹਰਿਆਣਾ ਅਲੱਗ ਕਰ ਦਿੱਤਾ। ਤੇ ਐਸਜੀਪੀਸੀ ਤੇ ਵੀ ਹਮਲਾ ਕੀਤਾ ਸੀ, ਪਰ ਆਪਣੇ ਮੈਂਬਰ ਤਕੜੇ ਰਹੇ ਤੇ ਬਚਾ ਲਈ ਆ। ਖਾਲਸਾ ਜੀ, ਕਦੋਂ ਜਾਗੋਗੇ? ਕਦੋਂ ਪਛਾਣੋਗੇ ਇਹ ਤਾਕਤਾਂ ਕੌਣ ਹੈ, ਕਿੱਥੋਂ ਆਈਆਂ, ਕਿਵੇਂ ਆਈਆਂ? ਮੈਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਨਹੀਂ ਹੈ, ਪਰ ਜਿੱਥੇ ਜਾਣਾ ਲੋਕ ਸਵਾਲ ਪੁੱਛਦੇ ਆ, ਜਿਹੜਾ ਮੈਂ ਹਲੇ ਤੱਕ ਕੋਈ ਮੈਨੂੰ ਜਵਾਬ ਨਹੀਂ ਦੇ ਸਕਿਆ, ਨਾ ਉਹ ਦੇ ਸਕਿਆ ਜਾਂ ਨਾ ਉਹਨਾਂ ਦੇ ਸਾਥੀ। ਆਏ ਕਿੱਥੋਂ? ਇੰਨੇ ਸਾਲ ਰਹਿੰਦੇ ਕਿੱਥੇ ਸੀ? ਜੇ ਇੰਨੇ ਪੰਥਕ ਸੀ ਫਿਰ ਬਾਲ ਕਿਉਂ ਕਟਾਏ? ਜੀਨਾਂ ਪਾਉਂਦੇ ਸੀ, ਬਾਲ ਕਟਾਉਂਦੇ ਸੀ। ਕੀ ਅਠਾਈ, ਉਨੱਤੀ, ਤੀਹ, ਪਤਾ ਨਹੀਂ ਕਿੰਨੀ ਸਾਲ ਦੀ ਉਮਰ ਹੈ, ਤੀਹ ਤੇ ਵੱਧ ਹੋਣੀ ਆ ਉਮਰ। ਇੱਕਦਮ ਪੰਥ ਕਿੱਥੋਂ ਜਾਗ ਪਿਆ? ਜਹਾਜ਼ ਤੇ ਉਤਰਦੇ ਐ, ਇੱਕ ਮਹੀਨੇ 'ਚ ਡਰਾਮਾ ਹੁੰਦਾ ਹੈ, ਲਿਆਏ ਜਾਂਦੇ ਐ, ਅੰਮ੍ਰਿਤ ਛਕਾਇਆ ਜਾਂਦਾ ਹੈ, ਫਿਰ ਕਹਿੰਦੇ ਐ ਕਿ ਮੈਂ ਕੱਲਾ ਧਰਮ ਦਾ ਪ੍ਰਚਾਰ ਕਰੂੰਗਾ। ਬਹੁਤ ਵਧੀਆ ਗੱਲ, ਜੋ ਵੀ ਧਰਮ ਦਾ ਪ੍ਰਚਾਰ ਕਰਦਾ ਆਪਾਂ ਸਾਰੇ ਉਹਨਾਂ ਦੇ ਸਾਥ ਦੇਣਾ ਚਾਹੀਦਾ ਹੈ। ਨਸ਼ੇ ਛੁਡਾਉਣ ਦਾ ਸਾਥ ਸਾਰਿਆਂ ਨੂੰ ਦੇਣਾ ਚਾਹੀਦਾ ਹੈ। ਕਹਿੰਦੇ ਮੈਂ ਉਹਦੇ ਬਾਅਦ ਮੈਂ ਦੇਸ਼ ਦੀ ਕਨਸਟੀਟਿਊਸ਼ਨ ਨਹੀਂ ਮੰਨਦਾ। ਫਿਰ ਖਾਲਿਸਤਾਨ ਦੀ ਗੱਲ ਆ ਜਾਂਦੀ ਹੈ ਤੇ ਉਹਦੇ ਬਾਅਦ ਇੱਥੋਂ ਲਿਜਾਇਆ ਜਾਂਦਾ ਹੈ ਤੇ ਵਾਪਸ ਐਮਪੀ ਦਾ ਉਮੀਦਵਾਰ ਕਰਕੇ ਬੁਲਾਇਆ ਜਾਂਦਾ ਹੈ। ਮੈਂ ਪੁੱਛਣਾ ਚਾਹੁੰਦਾ, ਪਹਿਲੀ ਗੱਲ ਕਿ ਵਿਰਸਾ ਸਿੰਘ ਵਲਟੋਹਾ ਨੇ ਦੇ ਪਰਿਵਾਰ ਨੇ ਕਿਤੇ ਰੌਲਾ ਪਾਇਆ ਕਿ ਸਾਨੂੰ ਸੱਤ ਸਾਲ ਹੋ ਗਏ ਜੇਲ੍ਹ 'ਚ, ਐਨਐਸਏ 'ਚ ਉਹ ਹੈ, ਐਨਐਸਏ 'ਚ ਮੇਰਾ ਵੀਰ ਉੱਥੇ ਡਿਬਰੂਗੜ੍ਹ ਹੈ, ਕਿ ਸਾਨੂੰ ਛੱਡੋ, ਸਾਨੂੰ ਛੱਡੋ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੋਲਾਂ ਸਾਲ ਐਨਐਸਏ 'ਚ ਰਹੇ ਆ, ਸੋਲਾਂ ਸਾਲ।
ਤਾਮਿਲਨਾਡੂ ਦੀ ਜੇਲ੍ਹਾਂ 'ਚ, ਨਾਗਾਲੈਂਡ ਦੀ ਜੇਲ੍ਹਾਂ, ਜਬਲਪੁਰ ਦੀ ਜੇਲ੍ਹਾਂ 'ਚ, ਕਿਤੇ ਤੁਸੀਂ ਮੇਰੇ ਮਾਤਾ ਜੀ ਨੂੰ, ਮੈਨੂੰ ਕਿਤੇ ਧਰਨੇ ਦਿੰਦੇ ਦੇਖਿਆ ਕਿ ਸਾਡੇ ਬਾਪੂ ਨੂੰ ਛੱਡ ਦਿਓ, ਸਾਡੇ ਬਾਪੂ ਨੂੰ ਛੱਡ ਦਿਓ? ਜਿਹੜਾ ਬੰਦਾ ਝੱਲ ਨਹੀਂ ਸਕਦਾ, ਉਹ ਕੌਮ ਦੀ ਅਗਵਾਈ ਕਰੂਗਾ? ਮੇਰੇ ਭੈਣ ਦਾ ਵਿਆਹ ਸੀ, ਉਹ ਅਫਸਰ ਕਹਿੰਦੇ ਕਿ ਤੁਸੀਂ ਬਾਹਰ ਵੱਡੇ ਬਾਦਲ ਸਾਹਿਬ ਨੂੰ ਤੁਸੀਂ ਇੱਕ ਚਿੱਠੀ ਲਿਖ ਦਿਓ, ਪਰੋਲ ਲੈ ਲਓ। ਵੱਡੇ ਬਾਦਲ ਸਾਹਿਬ ਕਹਿੰਦੇ, ਮੇਰੀ ਮੇਰੇ ਬੇਟੀ ਦਾ ਵਿਆਹ ਕੌਮ ਕਰੂਗੀ, ਮੈਂ ਨਾ ਜ਼ਿੰਦਗੀ 'ਚ ਪਰੋਲ ਲਿੱਤੀ ਹੈ, ਨਾ ਜ਼ਮਾਨਤ ਦਿੱਤੀ ਹੈ। ਫਰਕ ਪਛਾਣੀਏ, ਕਿਹੜੀ ਲੀਡਰ ਹੈ। ਸਰਦਾਰ ਭਗਤ ਸਿੰਘ ਨੇ ਕਿਤੇ ਕਿਹਾ ਕਿ ਮੈਨੂੰ ਫਾਂਸੀ ਨਾ ਚੜਾਓ? ਆਪਣੀ ਕੌਮ ਨੂੰ ਹੋ ਕੀ ਗਿਆ? ਅੱਛਾ, ਕਿਹੜੇ ਲੋਕ ਹੈ? ਹੁਣ ਮੈਂ ਕੱਲ ਬਿਆਨ ਸੁਣ ਰਿਹਾ ਸੀ, ਦਾਦੂਵਾਲ ਦਾ ਬਿਆਨ, ਦਸ ਦਿਨ ਪਹਿਲੇ ਦਾਦੂਵਾਲ ਦਾ ਬਿਆਨ ਸੀ ਕਿ ਹਰਿਆਣੇ ਵਿੱਚ ਬੀਜੇਪੀ ਨੂੰ ਜਿਤਾਓ, ਤੇ ਅੱਜ ਬਿਆਨ ਹੈ ਉਹਦਾ ਕਿ ਖਡੂਰ ਸਾਹਿਬ ਚ ਅਮਰ ਭਾਈ ਅੰਮ੍ਰਿਤਪਾਲ ਨੂੰ ਜਿਤਾਓ। ਆ ਸਵਾਲ ਹੈ, ਕਿੱਥੋਂ ਕਿਹਦੀ ਸਪੋਰਟ ਹੈ, ਕਿਹੜੀਆਂ ਏਜੰਸੀਆਂ ਲੱਗੀਆਂ, ਨਿਸ਼ਾਨਾ ਕੀ ਹੈ? ਨਿਸ਼ਾਨਾ ਇੱਕੋ ਇੱਕ ਹੈ, ਤੁਹਾਨੂੰ ਕਮਜ਼ੋਰ ਕਰਨਾ, ਤੁਹਾਡੀ ਪਾਰਟੀ ਨੂੰ ਕਮਜ਼ੋਰ ਕਰਨਾ, ਤੁਹਾਡੀ ਮਾਂ ਪਾਰਟੀ ਨੂੰ ਖਤਮ ਕਰਨਾ। ਬੰਦੀ ਸਿੱਖ ਕੌਣ ਹੈ? ਪਹਿਲੀ ਗੱਲ ਮੈਂ ਕਹਿਣਾ ਚਾਹਣਾ, ਭਾਈ ਅੰਮ੍ਰਿਤਪਾਲ ਬੰਦੀ ਸਿੱਖ ਨਹੀਂ ਹੈ। ਬੰਦੀ ਸਿੱਖ ਉਹ ਹੈ ਜਿਨ੍ਹਾਂ ਨੇ ਦਰਬਾਰ ਸਾਹਿਬ ਜਦੋਂ ਹਮਲਾ ਹੋਇਆ, ਤੁਹਾਡੇ ਭੈਣਾਂ ਭਰਾਵਾਂ ਦਾ ਕਤਲੇਆਮ ਕੀਤਾ। ਜੋ ਕਤਲੇਆਮ ਕੀਤਾ, ਬਰਦਾਸ਼ਤ ਨਹੀਂ ਹੋਇਆ ਕਿ congress ਸਰਕਾਰ ਨੇ, congress ਨੇ ਲੀਡਰ ਨੇ ਕੀਤਾ, ਜਜ਼ਬਾਤੀ ਹੋ ਕੇ ਉਹਨਾਂ ਨੇ ਕਦਮ ਚੁੱਕੇ। ਉਹ ਐ ਨਹੀਂ ਉਹਨਾਂ ਨੇ ਕਿਹਾ ਕਿ ਸਾਨੂੰ ਛੱਡ ਦਿਓ, ਮਾਫ ਕਰ ਦਿਓ। ਉਹ ਕੀ ਕਹਿ ਰਹੇ ਹੈ ਕਿ ਜੋ ਦੇਸ਼ ਦਾ ਕਾਨੂੰਨ ਹੈ, ਸਾਡੀਆਂ ਸਜ਼ਾ ਪੂਰੀਆਂ ਹੋ ਗਈਆਂ, ਕੱਲੇ ਸਜ਼ਾ ਪੂਰੀਆਂ ਨਹੀਂ, ਦੁੱਗਣੀਆਂ ਹੋ ਗਈਆਂ, ਇਸ ਕਰਕੇ ਹਿਊਮੈਨਿਟੇਰੀਅਨ ਰਾਈਟ ਸਾਡੇ ਹੈ, ਤੁਸੀਂ ਸਾਨੂੰ ਰੱਖ ਨਹੀਂ ਸਕਦੇ। ਜੇ ਰਾਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਹੈ, ਜੇ ਆ ਜਿਹੜਾ ਦੇਖਿਆ ਬਿਸਕਿਤ ਬਾਨੋ ਨਾ ਉਹੀ ਹੈ, ਉਹਦੇ ਕਾਤਲਾਂ ਨੂੰ ਬੀਜੇਪੀ ਛੱਡ ਦਿੰਦੀ ਹੈ, ਰੇਪ ਕੀਤਾ, ਕਤਲ ਕੀਤਾ ਹੈ। ਅਸੀਂ ਤਾਂ ਇਕੱਲੇ ਕਿਹਾ ਇਹਨਾਂ ਨੂੰ ਉਹਨਾਂ ਦੀ ਸਜ਼ਾ ਪੂਰੀਆਂ ਹੋ ਗਈਆਂ। ਇੱਕ ਸਾਲ ਛੜੇ ਛੇ ਮਹੀਨੇ ਹੋ ਕੇ ਬੰਦਾ ਬੰਦੀ ਸਿੱਖ ਨਹੀਂ ਬਣ ਜਾਂਦਾ। ਆ ਫਰਕ ਹੈ। ਹੈਂ? ਨਾਲੇ ਜਿਵੇਂ ਵਿਰਸੇ ਨੇ ਕਿਹਾ, ਐਨਐਸਏ ਲਾਉਣ ਵਾਲੇ ਝਾੜੂ ਵਾਲੇ, ਐਨਐਸਏ ਡਿਬਰੂਗੜ੍ਹ ਭੇਜਣ ਵਾਲੇ ਝਾੜੂ ਵਾਲੇ, ਪਰ ਝਾੜੂ ਦੇ ਖਿਲਾਫ ਕੋਈ ਬੋਲਦਾ ਹੀ ਨਹੀਂ ਹੈ। ਝਾੜੂ ਨੂੰ ਤਾਂ ਵਧੀਆ ਕਹਿੰਦੇ ਐ, ਤੇ ਹੁਣ ਕੱਲੇ ਬੋਲਦੇ ਆ akali dal. ਹੁਣ ਪਤਾ ਸੀ ਖਡੂਰ ਸਾਹਿਬ ਪੰਥਕ ਸੀਟ ਹੈ, ਇਹ ਕਿਵੇਂ ਹਰਾਈ ਜਾਊਗੀ, ਲਿਆਓ ਆਪਣਾ ਬੰਦਾ ਖੜੇ ਕਰੋ। ਸਮਝੋ ਕੀ ਸਾਜ਼ਿਸ਼ ਹੈ। ਆਪਾਂ ਦੇਖ ਲਿਆ ਕਿਹੋ ਜਿਹੇ ਹਾਲਾਤ ਚੋਂ ਨਿਕਲੇ ਆ। ਮਸਾਂ ਪੰਜਾਬ ਵਿੱਚ ਅਮਨ ਸ਼ਾਂਤੀ ਆਈ ਹੈ। ਸਿੱਖ ਕੌਮ ਆਪਣਾ ਘਰ ਹੈ, ਆਪਾਂ ਇੱਥੋਂ ਕਿਤੇ ਬਾਹਰ ਰਾਹ ਜਾ ਨਹੀਂ ਸਕਦੇ। ਆਪਾਂ ਇੱਥੇ ਹੀ ਤਕੜੇ ਹੋ ਸਕਦੇ ਆ, ਇੱਥੇ ਹੀ ਸਫਲ ਹੋ ਸਕਦੇ ਆ। ਤੇ ਇਕੱਲੀ ਇੱਕ ਪਾਰਟੀ ਹੈ ਜੋ ਸੋਚਦੀ ਹੈ ਕਿ ਪੰਜਾਬ ਤਕੜਾ ਹੋਏ ਤੇ ਆਪਣੀ ਕੌਮ ਪੰਜਾਬੀ ਤਕੜੇ ਹੋਣਗੇ। ਮੇਰੇ ਕਿਸਾਨ ਵੀਰ ਬੈਠੇ ਐ, ਮੈਂ ਤੁਹਾਨੂੰ ਪੰਜ ਛੇ ਸਵਾਲ ਪੁੱਛਣਾ ਚਾਹਣਾ। ਤੁਹਾਨੂੰ ਟਿਊਬਵੈਲ ਕਨੈਕਸ਼ਨ ਕਦੋਂ ਮਿਲਿਆ? ਬੱਚਿਆਂ ਨੂੰ ਸ਼ਾਇਦ ਨਾ ਪਤਾ ਹੋਏ, ਉਹ ਤਰੀਕਾਂ ਕਢਾ ਲਿਓ। ਮੈਂ ਆਰਟੀਆਈ ਤੋਂ ਕਢਾਇਆ, ਪੰਦਰਾਂ ਲੱਖ ਟਿਊਬਵੈਲ ਕਨੈਕਸ਼ਨ ਪੰਜਾਬ ਦੇ ਹੈ, ਸਾਢੇ ਤੇਰਾਂ ਲੱਖ ਤੁਹਾਡੀ ਜਥੇਬੰਦੀ akali dal ਨੇ ਦਿੱਤੇ ਹੈ। ਇੰਨਾ ਟਿਊਬਵੈਲ ਕਨੈਕਸ਼ਨਾਂ ਵਿੱਚ ਬਿਜਲੀ ਮੁਫਤ ਦੇਣ ਵਾਲਾ akali dal, ਤੁਹਾਡੇ ਨਹਿਰਾਂ ਕੱਸੀਆਂ ਕੱਢਣ ਵਾਲਾ akali dal, ਆ ਮੰਡੀਆਂ ਬਣਾਉਣ ਵਾਲਾ akali dal, ਖਾਲੇ ਬਣਾਉਣ ਵਾਲਾ akali dal, ਅੰਡਰਗਰਾਉਂਡ ਪਾਈਪ ਰਾਹੀਂ ਪਾਣੀ ਭੇਜਣ ਵਾਲਾ akali dal. ਇੱਕ ਵੀ ਨਿਸ਼ਾਨੀ congress ਦੀ, ਝਾੜੂ ਦੀ ਕਿਸੇ ਵੀ ਦੱਸ ਦਿਓ। ਤੁਹਾਡੇ ਟਰੈਕਟਰਾਂ ਤੇ ਟੈਕਸ ਹੁੰਦਾ ਸੀ, ਮਾਫ ਕਰਨ ਵਾਲਾ akali dal. ਆ ਗਰੀਬ ਜਨਤਾ ਬੈਠੀ ਹੈ, ਚਾਰ ਰੁਪਏ ਕਿਲੋ ਆਟਾ ਤੇ ਵੀਹ ਰੁਪਏ ਕਿਲੋ ਦਾਲ ਦੇਣ ਵਾਲਾ akali dal, ਸ਼ਗਨ ਦੇਣ ਵਾਲਾ akali dal, ਪੈਨਸ਼ਨ ਦੇਣ ਵਾਲਾ akali dal, ਐਸਸੀ ਬੱਚਿਆਂ ਨੂੰ ਸਕਾਲਰਸ਼ਿਪ ਦੇ ਕੇ ਛੇ ਲੱਖ ਬੱਚੇ ਹਰ ਸਾਲ ਪੜ੍ਹਾਉਂਦੇ ਸੀ, ਮੁਫਤ ਪੜ੍ਹਾਉਣ ਵਾਲਾ akali dal, ਲੜਕੀਆਂ ਨੂੰ ਸਰਕਾਰੀ ਸਕੂਲ ਪੜ੍ਹਨ ਵਾਸਤੇ ਸਾਈਕਲ ਦੇਣ ਵਾਲਾ akali dal, ਦੋ ਸੌ ਯੂਨਿਟ ਬਿਜਲੀ ਦੇ ਮਾਫ ਕਰਨ ਵਾਲਾ akali dal, ਤੇ ਤੁਸੀਂ ਤਾਂ ਜਾਣਦੇ ਹੋ, ਖੇਮਕਰਨ ਵਾਲਿਓ, ਤੁਸੀਂ ਕਿਹੜਾ ਬਿੱਲ ਭਰਦੇ ਹੁੰਦੇ ਸੀ? ਠੀਕ ਸੀ ਨਾ? ਹੁਣ ਸਾਰੇ ਹੁਣ ਜਿੰਨਾ ਹੁਣ ਕੀ ਕਰਦੇ ਹੋ? ਹੁਣ ਝਾੜੂ ਵਾਲੇ ਐ, ਦੇਖੋ ਕੀ ਹੁੰਦਾ ਹੈ, ਤੁਹਾਡਾ ਕੋਈ ਸੁਣਨ ਵਾਲਾ ਨਹੀਂ। ਫਿਰ ਆਪਾਂ ਕਿਉਂ ਆਪਣੀ ਜ਼ਿੰਦਗੀ ਖਰਾਬ ਕਰਨ ਤੇ ਲੱਗੇ ਐ? ਆ ਦਿੱਲੀ ਵਾਲੀਆਂ ਪਾਰਟੀਆਂ ਦੀ ਸਾਜ਼ਿਸ਼ਾਂ ਦੇ ਸ਼ਿਕਾਰ ਹੋ ਰਹੇ ਐ। ਦਿੱਲੀ ਵਾਲੀਆਂ ਪਾਰਟੀਆਂ ਨੇ ਦੇਖਿਆ ਕਿ ਖਾਲਸਾ ਪੰਥ ਨੂੰ ਕਮਜ਼ੋਰ ਕਰਨ ਦਾ ਇੱਕੋ ਹੀ ਤਰੀਕਾ ਹੈ ਕਿ ਉਸ ਦੀ ਫੌਜ ਕਮਜ਼ੋਰ ਕਰ ਦਿਓ।
ਅੱਜ ਚੈਲੰਜ ਹੈ ਪੰਜਾਬ ਨੂੰ, ਪੰਥ ਨੂੰ ਕਿ ਬੜੀਆਂ ਵੱਡੀਆਂ ਵੱਡੀਆਂ ਤਾਕਤਾਂ, ਬੜੀਆਂ ਵੱਡੀਆਂ ਵੱਡੀਆਂ ਸ਼ਕਤੀਆਂ ਜਿਹੜੀਆਂ ਨੇ, ਉਹ ਪੰਥ ਤੇ ਪੰਜਾਬ ਦੇ ਨਾਂ ਤੇ ਠੱਗਣਾ ਚਾਹੁੰਦੀਆਂ ਨੇ। ਪਾਰਲੀਮੈਂਟ ਪੰਥ ਤੇ ਪੰਜਾਬ ਦੇ ਮਸਲੇ ਉਠਾਉਣ ਵਾਸਤੇ ਹੈ, ਲੋਕਾਂ ਦੇ ਮਸਲੇ ਉਠਾਉਣ ਵਾਸਤੇ ਹੈ, ਕਿਸਾਨਾਂ ਦੇ ਮਸਲੇ ਉਠਾਉਣ ਵਾਸਤੇ ਹੈ, ਮਜ਼ਦੂਰਾਂ ਦੇ, ਗਰੀਬਾਂ ਦੇ, ਵਪਾਰੀਆਂ ਦੇ, ਮੁਲਾਜ਼ਮਾਂ ਦੇ ਮਸਲੇ ਉਠਾਉਣ ਵਾਸਤੇ ਹੈ। ਪਰ ਸਭ ਤੋਂ ਵੱਡਾ, ਸਭ ਦਾ ਸਾਂਝਾ ਮਸਲਾ, ਜਿਹੜੇ ਤੀਹ ਤੀਹ ਚੌਂਤੀ ਚੌਂਤੀ ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਐ ਬੰਦੀ ਸਿੰਘ, ਉਹਨਾਂ ਦੀ ਰਿਹਾਈ ਦਾ ਮਾਮਲਾ ਹੈ। ਅੱਜ ਇਸ ਸੰਬੰਧੀ ਆਪਾਂ ਗੱਲਾਂ ਕਰਾਂਗੇ ਕਿ ਇੱਕ ਬੰਨੇ ਉਹ ਤਾਕਤਾਂ ਨੇ ਜਿਹੜੀਆਂ ਦਿੱਲੀ ਤੋਂ ਚੱਲਦੀਆਂ ਨੇ ਤੇ ਦੂਜੇ ਬੰਨੇ ਤੁਹਾਡੀ ਆਪਣੀ, ਤੁਹਾਡੀ ਮਾਂ ਪਾਰਟੀ, ਤੁਹਾਡੀ ਖੇਤਰੀ ਪਾਰਟੀ, ਤੁਹਾਡੇ ਵੱਡ ਵਡੇਰਿਆਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਸਿਰਜੀ ਹੋਈ shiromani akali dal ਪਾਰਟੀ ਹੈ। ਆਓ ਇਹਦਾ ਝੰਡਾ ਬੁਲੰਦ ਕਰੀਏ। ਬੜੀਆਂ ਸਾਜ਼ਿਸ਼ਾਂ ਚੱਲ ਰਹੀਆਂ ਨੇ shiromani akali dal ਨੂੰ, ਸਿੱਖ ਪੰਥ ਨੂੰ, ਪੰਜਾਬ ਦੀ ਰਾਜਨੀਤੀ ਨੂੰ ਕਮਜ਼ੋਰ ਕਰਨ ਵਾਸਤੇ ਆ ਸਭ ਕੁਝ ਜਿਹੜਾ ਜਾਲ ਬੁਣਿਆ ਜਾ ਰਿਹਾ ਹੈ, ਇਹ ਕੇਵਲ ਤੇ ਕੇਵਲ ਪੰਜਾਬ ਦੀ ਰਾਜਨੀਤੀ ਨੂੰ, ਸਿੱਖਾਂ ਦੀ ਰਾਜਨੀਤੀ ਨੂੰ ਵਲਣ ਵਾਸਤੇ, ਵਲੇਟਣ ਵਾਸਤੇ, ਕਮਜ਼ੋਰ ਕਰਨ ਵਾਸਤੇ ਖੇਡਾਂ ਖੇਡੀਆਂ ਜਾ ਰਹੀਆਂ ਨੇ। ਸਮਝਾਓ, ਸਮਝਾਓ। ਅੱਜ ਤੀਹ ਤੀਹ ਚੌਂਤੀ ਚੌਂਤੀ ਸਾਲਾਂ ਵਾਲੇ ਜੇਲ੍ਹਾਂ 'ਚ ਬੈਠੇ ਐ। ਆ ਕੀ ਖੇਡਾਂ ਨੇ ਕਿ ਪੰਥ ਦੇ ਨਾਂ ਤੇ ਨਾਰਾ ਦੇ ਕੇ ਕਿ ਪੰਥ ਬਚਾਉਣਾ ਹੈ, ਪੰਥ ਦੀ ਅਗਵਾਈ ਕਰਨੀ ਹੈ। ਝੂਠ ਹੈ। ਇਹਦੇ ਪਿੱਛੇ ਜਿਨ੍ਹਾਂ ਲੋਕਾਂ ਦੀ ਖੇਡ ਹੈ, ਉਹ ਹੁਣ ਨੰਗੇ ਹੋ ਚੁੱਕੇ ਨੇ, ਨੰਗੇ ਕੀਤੇ ਨੇ। ਦੋ ਦਿਨ ਅਜੇ ਹੋਰ ਨੇ, ਹੋਰ ਨੰਗੇ ਕਰਾਂਗੇ।
ਔਰ ਇੱਥੇ congress ਜਿਹਨੇ ਚਾਲੀ ਸਾਲ ਪਹਿਲਾਂ ਐਡਾ ਵੱਡਾ ਹਮਲਾ ਕੀਤਾ ਸਿੱਖੀ ਤੇ, ਪੰਥ ਤੇ, ਪੰਜਾਬ ਤੇ, ਸ਼੍ਰੀ ਹਰਮੰਦਰ ਸਾਹਿਬ ਨੂੰ ਟੈਂਕਾਂ ਤੇ ਤੋਪਾਂ ਦੇ ਨਾਲ ਹਮਲਾ ਕੀਤਾ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢੇਰੀ ਕੀਤਾ, ਹਜ਼ਾਰਾਂ ਸਿੰਘਾਂ ਸਿੰਘਣੀਆਂ।